ਮਹਿਮਾ ਹੁੰਦੀ ਹੈ। ਬਾਬਾ ਜੀ ਹੰਸਾਲੀ ਸਾਹਿਬ ਵਾਲੇ ਬਚਪਨ ਤੋਂ ਹੀ ਬ੍ਰਹਮ ਗਿਆਨ ਦੀ ਅਵਸਥਾ ਨੂੰ ਪ੍ਰਾਪਤ ਸੀ।
ਜੀ।
ਉਹ ਬਚਪਨ ਦੇ ਵਿੱਚ ਹੀ ਜਿਹੜਾ ਬਚਨ ਕਰਦੇ ਸੀ ਨਾ, ਉਹ ਪੂਰਾ ਹੋ ਜਾਂਦਾ ਸੀ। ਛੋਟੀ ਜਿਹੀ ਉਮਰ ਤੋਂ ਹੀ ਉਹਨਾਂ ਨੇ ਆਪਣਾ ਘਰ ਛੱਡ ਦਿੱਤਾ ਸੀ। ਆਪਣੀ ਰਮਤਾ ਬਿਰਤੀ ਮੌਜ ਵਿੱਚ, ਜਿੱਥੇ ਮੌਜ ਹੋਣੀ, ਜਿਹਨੂੰ ਤਾਰਨਾ, ਉਹਦੇ ਘਰ ਚਲੇ ਜਾਣਾ। ਸੋ ਬਹੁਤ ਐਸੇ ਪਰਿਵਾਰ ਨੇ ਜਿਨ੍ਹਾਂ ਦੇ ਘਰ ਬਾਬਾ ਜੀ ਬਚਪਨ ਵਿੱਚ ਕਾਫੀ ਕਾਫੀ ਸਮਾਂ ਰਹੇ, ਘਰਾਂ 'ਚ ਰਹੇ। ਤਾਂ ਬਚਪਨ 'ਚ ਹੀ ਲੋਕਾਂ ਨੇ ਉਹਨਾਂ ਨੂੰ ਪਛਾਣ ਲਿਆ ਸੀ ਵੀ ਇਹ ਕੋਈ ਆਮ ਬਾਲਕ ਨਹੀਂ ਹੈਗੇ। ਆਮ ਆਪਾਂ ਸਾਧੂਆਂ ਦਾ ਜੀਵਨ ਪੜ੍ਹਦੇ ਹੀ ਹਾਂ, ਤੁਸੀਂ ਵੀ ਪੜ੍ਹਿਆ ਸੁਣਿਆ ਹੋਣਾ ਹੈ ਵੀ ਉਹ ਸੰਤਾਂ ਨੇ ਇੰਨੇ ਸਾਲ ਉੱਥੇ ਬੰਦਗੀ ਕੀਤੀ, ਉੱਥੇ ਤਪ ਕੀਤਾ, ਫਿਰ ਉਹਨਾਂ ਤੇ ਕਿਰਪਾ ਹੋਈ, ਹਨਾ?
ਜੀ। ਜੀ।
ਏਦਾਂ ਹੀ ਹੁੰਦਾ ਹੈ।
ਹਾਂਜੀ, ਹਾਂਜੀ।
ਪਰ ਬਾਬਾ ਜੀ ਦਾ ਇਸ ਜਨਮ ਦਾ ਜਿਹੜਾ ਪ੍ਰਸੰਗ ਹੈ, ਉਹ ਬਚਪਨ ਤੋਂ ਹੀ ਅਨੋਖਾ ਹੈ, ਬਚਪਨ ਤੋਂ ਹੀ ਮਤਲਬ ਵਡਿਆਈ ਵਾਲਾ ਹੈ। ਸੁਣਨ ਵਾਲੇ ਵੀ ਹੈਰਾਨ ਹੁੰਦੇ ਨੇ, ਪੜ੍ਹਨ ਵਾਲੇ ਵੀ ਹੈਰਾਨ ਹੁੰਦੇ ਨੇ, ਤੇ ਜਿਨ੍ਹਾਂ ਨਾਲ ਬੀਤੀਆਂ ਨੇ ਉਹਨਾਂ ਨੇ ਤਾਂ ਹੈਰਾਨ ਹੋਣਾ ਹੀ ਹੈ।
ਜੀ।
ਜਿਵੇਂ ਇੱਕ ਬਾਬਾ ਜੀ ਦੇ ਬਚਪਨ ਵਿੱਚੋਂ ਸਰਦਾਰ ਸਵਰਨ ਸਿੰਘ ਜੀ ਕਾਲੇਵਾਲ ਦੇ ਸੀ, ਉਹ ਆਪਣਾ ਐਕਸਪੀਰੀਅੰਸ ਉਹਨਾਂ ਨੇ ਦੱਸਿਆ, ਉਹ ਬਾਬਾ ਜੀ ਦੇ ਜੀਵਨ ਵਿੱਚ ਵੀ ਛਪਿਆ ਹੈ ਵੀ ਉਹ ਜਦੋਂ ਛੋਟੇ ਜਿਹੇ ਸੀ ਨਾ, ਤਾਂ ਬਾਬਾ ਜੀ ਉਦੋਂ ਛੋਟੀ ਉਮਰ ਦੇ ਸੀ ਬਾਬਾ ਜੀ ਵੀ, ਤਾਂ ਉਹਨਾਂ ਦੇ ਘਰ ਆ ਗਏ। ਉਹਨਾਂ ਦੀ ਮਾਤਾ ਨੇ ਉਹਨਾਂ ਨੂੰ ਇਸ਼ਨਾਨ ਕਰਾ ਕੇ ਨਵੇਂ ਕੱਪੜੇ ਪਵਾਏ ਹੋਏ ਸੀ।
ਜੀ।
ਸਵਰਨ ਸਿੰਘ ਦੀ ਮਾਤਾ ਨੇ।
ਜੀ।
ਬਾਬਾ ਜੀ ਆ ਕੇ ਉਹਨਾਂ ਦੀ ਮਾਤਾ ਨੂੰ ਕਹਿੰਦੇ ਵੀ ਅਸੀਂ ਤੁਹਾਡੇ ਮੁੰਡੇ ਨਾਲ ਖੇਡਣਾ ਹੈ, ਵੀ ਇਹਨੂੰ ਨਾਲ ਲੈ ਕੇ ਜਾਣਾ ਹੈ। ਤਾਂ ਮਾਤਾ ਜੀ ਕਹਿੰਦੇ ਵੀ ਤੁਸੀਂ ਲੈ ਜਾਓ, ਭਗਤ ਜੀ ਕਹਿੰਦੇ ਸੀ ਉਦੋਂ, ਸਤਿਕਾਰ ਕਰਦੇ ਸੀ ਸਾਰੇ, ਪਤਾ ਸੀ ਵੀ ਇਹ ਰੂਹਾਨੀ ਰੂਹ ਹੈ।
ਜੀ।
ਕਹਿੰਦੇ ਤੁਸੀਂ ਲੈ ਜਾਓ ਵੀ ਪਰ ਇਹਦੇ ਕੱਪੜੇ ਨਾ ਮਤਲਬ ਗੰਦੇ ਹੋਣ, ਵੀ ਹੁਣੇ ਨਵਾ ਕੇ ਨਵੇਂ ਕੱਪੜੇ ਪਵਾਏ ਨੇ। ਬਾਬਾ ਜੀ ਲੈ ਗਏ। ਚਲੋ ਬੱਚੇ ਜਿਵੇਂ ਖੇਡਣ ਲੱਗ ਗਏ, ਲੁਕਣ ਮੀਟੀ ਖੇਡਣ ਲੱਗ ਗਏ। ਉਹ ਸਾਰੇ ਲੁੱਕ ਕੇ, ਬਾਬਾ ਜੀ ਵੀ ਨਾਲ ਬੱਚਿਆਂ ਦੇ ਨਾਲ ਉਵੇਂ ਚੋਰੀ ਕਰਦੇ। ਜਿਹੜਾ ਸਵਰਨ ਸਿੰਘ ਸੀ, ਬਾਬਾ ਜੀ ਨੇ ਉਹਨੂੰ ਗਿੱਟਿਆਂ ਤੋਂ ਫੜ ਕੇ ਚੰਗਾ ਘੜੀਸਿਆ।
ਅੱਛਾ।
ਖੇਤ ਵਿੱਚ। ਉਹ ਜਿਹੜੇ ਉੱਥੇ ਬੈਂਗਣ ਦੇ ਕੰਡੇ ਸੀ, ਉਹ ਵੀ ਉਹਨੂੰ ਚੁੱਭ ਚੁੱਭ ਗਏ। ਚਲੋ ਜਦੋਂ ਘਰ ਗਿਆ ਨਾ, ਤਾਂ ਉਹਦੀ ਮਾਤਾ ਨੇ ਥੋੜ੍ਹਾ ਜਿਹਾ ਹੁੰਦਾ ਹੀ ਮਾਵਾਂ ਨੂੰ ਵੀ ਉਹ ਇਤਰਾਜ਼ ਜਿਹਾ ਕੀਤਾ। ਬਾਬਾ ਜੀ ਕਹਿੰਦੇ, ਤੈਨੂੰ ਨਹੀਂ ਪਤਾ ਇਹਦਾ ਅਸੀਂ ਕਸ਼ਟ ਕੱਟਿਆ, ਵੀ ਤੈਨੂੰ ਪਤਾ ਲੱਗ ਜੂਗਾ।
ਹਾਂਜੀ।
ਚਲੋ, ਬਾਬਾ ਜੀ ਇੰਨਾ ਬਚਨ ਕਰਕੇ ਉੱਥੋਂ ਚਲੇ ਗਏ। ਰਾਤ ਨੂੰ ਜਦੋਂ ਉਹਦੇ ਮਾਤਾ ਜੀ ਸੁੱਤੇ ਤਾਂ ਉਹਨਾਂ ਨੂੰ ਸੁਪਨਾ ਆਇਆ ਵੀ ਸਵਰਨ ਸਿੰਘ ਬਹੁਤ ਬਿਮਾਰ ਹੋ ਗਿਆ, ਵੀ ਇਹਨੂੰ ਚੇਚਕ ਨਿਕਲ ਗਈ, ਚੇਚਕ ਦੀ ਬਿਮਾਰੀ, ਛਾਲੇ ਹੋ ਗਏ ਸਾਰੇ ਸਰੀਰ ਤੇ, ਔਰ ਧਰਤੀ ਤੇ ਲੰਮਾ ਪਾਇਆ ਹੋਇਆ ਹੈ, 28 ਦਿਨ ਹੋ ਗਏ, ਬਹੁਤ ਬੁਰੀ ਹਾਲਤ ਦੇ ਵਿੱਚ, ਕੋਈ ਦਵਾਈ ਕੰਮ ਨਹੀਂ ਕਰ ਰਹੀ। ਤਾਂ ਸੁਪਨੇ ਦੇ ਵਿੱਚ ਜਿਹੜੇ ਸਵਰਨ ਸਿੰਘ ਦੇ ਪਿਤਾ ਜੀ ਨੇ, ਉਹ ਨਾਲ ਦੇ ਪਿੰਡ ਜਾਂਦੇ ਨੇ ਬਗਲੀ, ਉੱਥੋਂ ਪਾਣੀ ਕਰਾ ਕੇ ਲਿਆਉਂਦੇ ਨੇ, ਜਿਵੇਂ ਪੁਰਾਣੇ ਸਮੇਂ ਦੇ ਵਿੱਚ ਨਹੀਂ ਸੀ ਮਨੌਤਾਂ ਵੀ, ਵੀ ਆਹ ਬਿਮਾਰੀ ਦਾ ਉੱਥੋਂ ਪਾਣੀ ਕਰਾ ਲਿਓ, ਆਹ ਕਰਾ ਲਿਓ, ਹਨਾ?
ਹਾਂਜੀ। ਹਾਂਜੀ।
ਅੱਜ ਵੀ ਕਈ ਜਾਂਦੇ ਨੇ।
ਹਾਂਜੀ, ਹੈਗੇ ਆ ਜੀ।
ਤਾਂ ਉਵੇਂ ਉਹਨਾਂ ਨੂੰ ਸੁਪਨਾ ਆ ਰਿਹਾ ਵੀ ਇਹਦੇ ਪਿਤਾ ਜੀ ਬਗਲੀ ਪਿੰਡ ਗਏ, ਉੱਥੋਂ ਪਾਣੀ ਕਰਾ ਕੇ ਲਿਆਏ। ਤਾਂ ਸਵੇਰੇ ਜਦੋਂ ਉੱਠੇ ਉਹਦੇ ਮਾਤਾ ਜੀ, ਉਹਨਾਂ ਨੇ ਪਰਿਵਾਰ ਨੂੰ ਦੱਸਿਆ ਵੀ ਮੈਨੂੰ ਰਾਤ ਏਦਾਂ ਸੁਪਨਾ ਆਇਆ। ਤੇ ਇੰਨੇ ਨੂੰ ਬਾਬਾ ਜੀ ਸਾਹਿਬ ਉਹਨਾਂ ਦੇ ਘਰ ਆ ਗਏ। ਆਉਂਦੇ ਸਾਰ ਕਹਿੰਦੇ, ਫਿਰ ਉਹ ਰਾਤ ਸੁਪਨੇ ਵਿੱਚ ਕੀ ਦਿਸਿਆ? ਪੁੱਛਿਆ ਨਹੀਂ ਉਹਨਾਂ ਨੇ, ਦੱਸਿਆ ਨਹੀਂ। ਕਹਿੰਦੇ, ਰਾਤ ਭਾਈ ਸੁਪਨੇ ਵਿੱਚ ਕੀ ਦਿਸਿਆ? ਫਿਰ ਬਚਨ ਕੀਤਾ, ਕਹਿੰਦੇ ਵੀ ਜਿਹਦੇ ਕੋਲੋਂ ਪਾਣੀ ਕਰਾਉਣ ਗਏ ਸੀ ਨਾ, ਉਹਦਾ ਨਾਂ ਚਰਨ ਸਿੰਘ ਹੈ।
ਜੀ।
ਸੁਪਨੇ 'ਚ ਉਹਨੂੰ ਦਿਸ ਰਿਹਾ ਹੈ। ਔਰ ਬਾਬਾ ਜੀ ਉਹਨੂੰ ਸੁਪਨੇ ਦੀ ਗੱਲ ਦੱਸ ਰਹੇ ਨੇ ਵੀ ਜਿਹੜੇ ਸੁਪਨੇ 'ਚ ਤੇ ਜਿਹਦੇ ਕੋਲ ਪਾਣੀ ਕਰਾਉਣ ਗਿਆ ਸੀ ਨਾ ਇਹਦਾ ਪਿਤਾ, ਉਹਦਾ ਨਾਂ ਚਰਨ ਸਿੰਘ ਹੈ। ਹੈਰਾਨ ਹੋ ਗਏ ਵੀ ਕਮਾਲ ਦੀ ਗੱਲ ਹੈ। ਸੋ ਉਹ ਉਹਨਾਂ ਨੂੰ ਸਮਝ ਆਉਣ ਲੱਗ ਗਈ ਸੀ ਸੰਗਤ ਨੂੰ ਵੀ ਇਹ ਆਮ ਨਹੀਂ ਹੈਗੀ। ਮਹਿਮਾ ਅੱਡੀ ਉਹਨਾਂ ਦੀ। ਬਹੁਤ ਘੱਟ ਤੁਸੀਂ ਕੋਈ ਇਹੋ ਜਿਹੀ ਸੁਣੋਗੇ, ਮੇਰੇ ਖਿਆਲ 'ਚ ਤਾਂ ਕੋਈ ਐਸੀ ਹੈ ਹੀ ਨਹੀਂ।